ਅੱਜ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਇਲੈਕਸ਼ਨਾਂ ਦੇ ਨਤੀਜੇ ਆਏ ਤਾਂ ਰਲਿਆ ਮਿਲਿਆ ਹੁੰਗਾਰਾ ਮਿਲਦਾ ਹੋਇਆ ਨਜ਼ਰ ਆਇਆ। ਕਿਤੇ ਕਾਂਗਰਸ ਦੀ ਜਿੱਤ, ਕਿਤੇ ਆਮ ਆਦਮੀ ਪਾਰਟੀ ਦੀ ਤੇ ਕਿਤੇ ਅਕਾਲੀ ਦਲ ਨੇ ਬਾਜੀ ਮਾਰ ਲਈ ਹੈ। ਜੇਕਰ ਗੱਲ ਕੀਤੀ ਜਾਵੇ ਹਲਕਾ ਬੁਢਲਾਡਾ ਤੋਂ ਜੋਨ ਕਲੀਪੁਰ ਤੋਂ ਅਕਾਲੀ ਦਲ ਦੇ ਉਮੀਦਵਾਰ ਜੋ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਜਿੱਤ ਹਾਸਲ ਕਰ ਚੁੱਕੇ। ਜੋਨ ਕਲੀਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ ਜਿੱਤ ਹਾਸਲ ਕੀਤੀ। ਜਿੱਤ ਹਾਸਲ ਕਰਨ ਤੋਂ ਬਾਅਦ ਸਾਰੇ ਜਿਹੜੇ ਨੇ ਵੋਟਰਾਂ ਦਾ ਧੰਨਵਾਦ ਕੀਤਾ। ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਤੇ ਨਾਲ ਹੀ ਡਾਕਟਰ ਨਿਸ਼ਾਨ ਸਿੰਘ ਹਲਕਾ ਇੰਚਾਰਜ ਬੁਢਲਾਡਾ ਦੇ ਵੱਲੋਂ ਵੀ ਖੁਸ਼ੀ ਜ਼ਾਹਰ ਕੀਤੀ, ਬੱਲਮ ਸਿੰਘ ਕਲੀਪੁਰ ਦੇ ਵੱਲੋਂ ਵੀ ਖੁਸ਼ੀ ਜ਼ਾਹਰ ਕੀਤੀ ਤੇ ਵੋਟਰਾਂ ਦਾ ਧੰਨਵਾਦ ਕੀਤਾ। ਸਾਰਿਆਂ ਦੇ ਨਾਲ ਸਾਡੇ ਸਹਿਯੋਗੀ ਬਿੱਟੂ ਬੁਢਲਾਡਾ ਦੇ ਵੱਲੋਂ ਗੱਲਬਾਤ ਕੀਤੀ ਹੈ। ਕੀ ਕੁਝ ਕਹਿ ਰਹੇ ਨੇ, ਸੁਣਾਉਂਦੇ ਤੁਹਾਨੂੰ।
ਇਹ ਮੈਂ ਪਹਿਲਾਂ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ। ਇਹ ਬਹੁਤ ਹੀ ਅੱਛਾ, ਸ਼ਰੀਫ ਤੇ ਮਿਹਨਤੀ ਔਰ ਪੜ੍ਹਿਆ ਲਿਖਿਆ ਪਰਿਵਾਰ ਆ ਔਰ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਲੀਡਰਸ਼ਿਪ ਨੂੰ ਮੈਂ ਵਧਾਈਆਂ ਦਿੰਦਾ। ਉਹਦੇ 'ਚ ਸਾਡੇ ਬੱਲਮ ਸਿੰਘ ਜੀ ਕਲੀਪੁਰ ਸਾਹਿਬ, ਹਰਮੇਲ ਸਿੰਘ ਜੀ ਕਲੀਪੁਰ ਸਾਹਿਬ ਔਰ ਅਮਰਜੀਤ ਸਿੰਘ ਜੀ ਕੁਲਾਣਾ ਸਾਹਿਬ, ਸਾਰਿਆਂ ਨੇ, ਸਾਰੀ ਟੀਮ ਨੇ ਪੂਰੀ ਮਿਹਨਤ ਕੀਤੀ ਹੈਗੀ ਆ। ਮੈਂ ਜਿੱਥੇ ਸਾਰੇ ਵਰਕਰਸ ਨੂੰ, ਲੀਡਰਸ ਨੂੰ ਔਰ ਆਮ ਜਨਤਾ ਨੂੰ ਧੰਨਵਾਦ ਕਰਦਾ, ਉੱਥੇ ਵਧਾਈਆਂ ਵੀ ਦਿੰਦਾ ਹੈਗਾ ਕਿ ਲੋਕਾਂ ਨੇ ਸਾਰਿਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਿਸ਼ਵਾਸ ਆਪਦਾ ਜਤਾਇਆ ਹੈਗਾ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੇ ਵਿੱਚ, ਬੀਬਾ ਹਰਸਿਮਰਤ ਕੌਰ ਬਾਦਲ ਦੇ ਵਿੱਚ ਆਪਣਾ ਵਿਸ਼ਵਾਸ ਜਿਹੜਾ ਜਤਾਇਆ ਹੈਗਾ। ਅਸੀਂ ਸਾਰਿਆਂ ਦੇ ਬਹੁਤ ਧੰਨਵਾਦੀ ਆ ਤੇ ਉਹਨਾਂ ਦੀਆਂ ਸਾਰੀਆਂ ਉਮੀਦਾਂ ਤੇ ਅਸੀਂ ਪੂਰਾ ਉਤਰਨ ਦੀ ਕੋਸ਼ਿਸ਼ ਕਰਾਂਗੇ।
ਸਾਹਿਬ, ਕਲੀਪੁਰ ਜ਼ੋਨ ਦਾ ਰਿਜ਼ਲਟ ਹੈ, ਕਿਸ ਤਰ੍ਹਾਂ ਨਤੀਜਾ ਰਿਹਾ?
ਕਲੀਪੁਰ ਜ਼ੋਨ ਦੇ ਵਿੱਚੋਂ 449 ਵੋਟਾਂ ਤੇ ਵੀਰਪਾਲ ਕੌਰ ਤੱਕੜੀ ਨਿਸ਼ਾਨ ਤੇ ਜੇਤੂ ਘੋਸ਼ਿਤ ਕੀਤੀ ਗਈ ਆ।
ਕਿਵੇਂ ਲੱਗਦਾ?
ਹੱਕ ਦੇ ਵਿੱਚ ਜਿੱਥੇ ਪੰਜਾਬ ਦੇ ਲੋਕਾਂ ਨੇ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਨੂੰ ਮੰਨ ਲਿਆ, ਲੋਕਾਂ ਦੇ ਵਿੱਚ ਰੁਝਾਨ ਚੱਲ ਰਿਹਾ ਕਿ ਸੁਖਬੀਰ ਸਿੰਘ ਬਾਦਲ ਇੱਕ ਐਸੇ ਨੇਤਾ ਨੇ ਜੋ ਪੰਜਾਬ ਨੂੰ ਅੱਗੇ ਲੈ ਕੇ ਜਾ ਸਕਦੇ ਨੇ। ਇਸੇ ਤਰ੍ਹਾਂ ਜਿੱਥੇ ਕਲੀਪੁਰ ਜ਼ੋਨ ਜਿੱਤਿਆ, ਉੱਥੇ 8 ਹੋਰ ਬਲਾਕ ਸੰਮਤੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜੇਤੂ ਰਿਹਾ। ਦੋ ਸ਼੍ਰੋਮਣੀ ਅਕਾਲੀ ਦਲ ਦੇ ਜੋ ਆਜ਼ਾਦ ਉਮੀਦਵਾਰਾਂ ਨੂੰ ਸਮਰਥਕ ਸੀਗਾ, ਉਹ ਵੀ ਗੜੱਦੀ ਤੇ ਗੜੱਦੀ ਵੀ ਜੇਤੂ ਰਿਹਾ, ਪਹਿਲਾਂ ਦਾਤੇਵਾਸ ਜੇਤੂ ਰਿਹਾ, ਉਸ ਤੋਂ ਪਹਿਲਾਂ ਅਸੀਂ ਬਰੇ ਤੋਂ ਵੀ ਜੇਤੂ ਆ। ਤੇ ਇਸੇ ਤਰ੍ਹਾਂ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਤੋਂ ਕੁਲਰੀਆਂ ਤੋਂ ਜਸਵੀਰ ਸਿੰਘ ਜੱਸੂ ਬਹੁਤ ਅੱਗੇ ਚੱਲ ਰਹੇ ਨੇ, 2000 ਦੇ ਕਰੀਬ। ਦੇ ਘਰੋਂ ਆ ਬੀਬੀ ਕੁਲਜੀਤ ਕੌਰ ਜੀ ਕਲਾਣਾ, ਉਹ ਵੀ 2000 ਤੋਂ ਵੱਧ ਵੋਟਾਂ ਨਾਲ ਅੱਗੇ ਚੱਲ ਰਹੇ ਨੇ। ਬਲਵਿੰਦਰ ਸਿੰਘ ਪਟਵਾਰੀ ਵੀ 500 ਵੋਟਾਂ ਤੋਂ ਵੱਧ ਅੱਗੇ ਚੱਲ ਰਹੇ ਨੇ। ਤੇ ਮਾਨਸਾ ਦੇ ਵਿੱਚੋਂ ਤੁਹਾਨੂੰ ਪਤਾ ਹੀ ਲੱਗਿਆ ਹੋਊਗਾ ਵੀ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਬਹੁਤ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੱਗੇ ਚੱਲ ਰਿਹਾ। ਜਿੱਥੇ ਆਪਣੇ ਜ਼ਿਲ੍ਹੇ ਦੇ ਵਿੱਚ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਖੜੇ ਨਜ਼ਰ ਆ ਰਹੇ ਨੇ, ਬੁਢਲਾਡਾ ਹਲਕੇ ਦੇ ਵੋਟਰਾਂ ਦਾ, ਸ਼੍ਰੋਮਣੀ ਅਕਾਲੀ ਦਲ ਦੇ ਸਪੋਰਟਰਾਂ ਦਾ, ਸਾਡੇ ਇਸ ਹਲਕੇ ਦੇ ਹਲਕਾ ਇੰਚਾਰਜ ਡਾਕਟਰ ਨਿਸ਼ਾਨ ਸਿੰਘ ਜੀ, ਸਾਡੇ ਹਲਕੇ ਦੀ ਮੈਂਬਰ ਪਾਰਲੀਮੈਂਟ ਬੀਬਾ ਹਰਸਿਮਰਤ ਕੌਰ ਬਾਦਲ ਜੀ ਤੇ ਖਾਸ ਤੌਰ ਤੇ ਜੋ ਇਸ ਹਲਕੇ ਨੂੰ ਤੇ ਹਲਕੇ ਦੀ ਉਹਨਾਂ ਵੱਲੋਂ ਵੀ ਸਮੂਹ ਸੰਗਤ ਦਾ, ਬੁਢਲਾਡਾ ਹਲਕੇ ਦੇ ਵੋਟਰਾਂ ਦਾ, ਸਪੋਰਟਰਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਵੱਡੀਆਂ ਵੱਡੀਆਂ ਜਿੱਤਾਂ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਨੂੰ ਬਖਸ਼ੀਆਂ ਨੇ। ਨਹੀਂ ਤੁਸੀਂ ਦੇਖਦੇ ਹੋ ਕਿ 550 ਦੀ ਲੀਡ ਤੇ ਜਿੱਤਣਾ, ਇੱਕ ਜਿਹੜਾ ਆਪਾਂ ਗੜੱਦੀ ਜ਼ੋਨ ਆ ਉਹ 800 ਵੋਟ ਦੇ ਫਰਕ ਨਾਲ ਜਿੱਤੇ ਆ। ਇਸ ਤਰ੍ਹਾਂ ਵੱਡੇ ਵੱਡੇ ਜਿੱਤਾਂ ਜਿਹੜੇ ਦਰਜ ਹੋਈਆਂ ਨੇ। ਜ਼ਿਲ੍ਹਾ ਪ੍ਰੀਸ਼ਦ ਜ਼ੋਨ ਵੀ ਤੁਸੀਂ ਦੇਖੋ ਕਿ ਇਹ ਲੱਗ ਰਿਹਾ ਕਿ ਬੱਛੋਆਣਾ ਜ਼ੋਨ ਆ ਉਹ 3-4 ਹਜ਼ਾਰ, 4000 ਤੋਂ ਪਾਰ ਜਿੱਤਾਂਗੇ ਤੇ ਇਸੇ ਤਰ੍ਹਾਂ ਕੁਲਰੀਆਂ ਜ਼ੋਨ ਵੀ ਇਹੀ ਜਿੱਤ ਹੋਊਗੀ, ਅੱਕਾਂ ਵਾਲੀ ਜ਼ੋਨ ਤੋਂ ਵੀ ਇਹੀ ਜਿੱਤ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਆਊਗੀ।
ਜੋ ਨਤੀਜੇ ਆਏ, ਨਤੀਜਿਆਂ ਦੇ ਵਿੱਚ ਜਿਨ੍ਹਾਂ ਉਮੀਦਵਾਰਾਂ ਨੂੰ ਜਿੱਤ ਹਾਸਲ ਹੋਈ ਆ, ਉਹਨਾਂ ਦੇ ਵੱਲੋਂ ਵੋਟਰਾਂ ਦਾ ਧੰਨਵਾਦ ਕੀਤਾ ਤੇ 2027 ਦੇ ਲਈ ਇਹ ਤਿਆਰੀਆਂ ਜਿਹੜੀਆਂ ਸ਼ੁਰੂ ਕਰ ਦਿੱਤੀਆਂ। 2027 ਦੇ ਵਿੱਚ ਸਥਿਤੀ ਕੀ ਹੁੰਦੀ ਆ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।